ਅੱਜ ਅਸੀਂ ਸੇਵੇਵਾਲਾ ਕਾਂਡ ਦੇ ਸ਼ਹੀਦਾਂ ਦੀ 34ਵੀਂ ਬਰਸੀ ਮਨਾ ਰਹੇ ਹਾਂ। ਉਹ ਫਿਰਕਾ ਪ੍ਰਸਤ ਚਾਹੇ ਹਿੰਦੂ ਧਰਮ 'ਚ ਹੋਣ, ਉਹ ਚਾਹੇ ਮੁਸਲਮਾਨ ਧਰਮ 'ਚ ਹੋਣ, ਉਹ ਚਾਹੇ ਈਸਾਈ ਧਰਮ 'ਚ ਹੋਣ, ਚਾਹੇ ਉਹ ਜਾਤ ਪਾਤ ਦਾ ਮਸਲਾ ਖੜਾ ਕਰਨ, ਰੌਲਾ ਫਿਰਕਾ ਪ੍ਰਸਤਾਂ ਦੇ ਨਾਲ ਆ। ਸਿੱਖਾਂ ਦਾ ਤੇ ਕਾਮਰੇਡਾਂ ਦਾ ਕੀ ਰੌਲਾ ਵੀ? ਫਿਰਕਾ ਪ੍ਰਸਤਾਂ ਨਾਲ ਰੌਲਾ ਹੈਗਾ। ਉਹ ਚਾਹੇ ਹਿੰਦੂ ਫਿਰਕਾ ਪ੍ਰਸਤ ਹੋਣ, ਉਹ ਮੁਸਲਮਾਨ ਫਿਰਕਾ ਪ੍ਰਸਤ ਹੋਣ, ਚਾਹੇ ਕੋਈ ਹੋਰ ਫਿਰਕਾ ਪ੍ਰਸਤ ਹੋਣ। ਹਕੂਮਤ ਦੇ ਖਿਲਾਫ ਸਭ ਤੋਂ ਵੱਧ ਡਟ ਕੇ ਜੇ ਕੋਈ ਲੜ ਰਹੇ ਆ ਤਾਂ ਉਹ ਪੰਜਾਬ ਦੇ ਇਨਕਲਾਬੀ ਆ। ਐਸਐਸਪੀ ਸਵਰਨ ਸਿੰਘ ਹੁੰਦਾ ਸੀ, ਉਹਦਾ ਬਿਆਨ ਸੀ ਵੀ ਮੇਘਰਾਜ ਭਗਤੋਆਣਾ ਦਾ ਹਕੂਮਤ ਵਾਸਤੇ ਵੀ ਸਰਦਰਦੀ ਬਣਿਆ ਹੋਇਆ ਸੀ। ਨੂੰ ਜਿਹੜੇ ਸ਼ਹੀਦ ਹੋਏ ਲੜਦੇ ਹੋਏ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਇਹਦਾ ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ। ਉਹਨਾਂ ਵੰਡੀਆਂ ਪਾ ਰਹੇ ਸੀ, ਫਿਰਕਾ ਪ੍ਰਸਤੀ ਫੈਲਾ ਰਹੇ ਸੀ, ਲੋਕਾਂ ਦੇ ਜਿਉਣ ਤੇ ਪਾਬੰਦੀਆਂ ਲਾਈਆਂ ਜਾ ਰਹੀਆਂ ਸੀਗੀਆਂ।
ਤੁਸੀਂ ਜੁੜ ਚੁੱਕੇ ਹੋ AadSach TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਪੰਜਾਬ ਦੇ ਵਿੱਚ ਇੱਕ ਮਾਹੌਲ ਬਣਦਾ ਏ, ਉਸ ਮਾਹੌਲ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਘਟਨਾਵਾਂ ਹੁੰਦੀਆਂ ਏ। 9 ਅਪ੍ਰੈਲ 1991 ਦੇ ਵਿੱਚ ਇੱਕ ਘਟਨਾ ਹੋਈ, ਸੇਵੇਵਾਲਾ ਕਾਂਡ, ਜੋ ਅੱਜ ਤੱਕ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ ਹੈ। ਮਸ਼ੜ ਦਾ ਘਟਨਾਕ੍ਰਮ ਕਿੱਦਾਂ ਹੋਇਆ, ਕੀ ਉਹਦੇ ਵਿੱਚ ਜਿਹੜਾ ਹੈਗੇ ਸੀ ਗੱਲਬਾਤ ਰਹੀ ਆ, ਉਸ ਨੂੰ ਲੈ ਕੇ ਆਪਾਂ ਸੂਬਾ ਆਗੂ ਨੇ। ਕੀ ਹੈ ਜੀ ਪੂਰਾ ਘਟਨਾਕ੍ਰਮ, ਇਹਦੇ ਬਾਰੇ ਮੈਂ ਦੱਸ ਦਿਓ।
ਮੈਂ ਲਛਮਣ ਸਿੰਘ ਸੇਵੇਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ majdur ਯੂਨੀਅਨ। ਕਾਂਡ 9 ਅਪ੍ਰੈਲ 1991 ਨੂੰ ਵਾਪਰਿਆ, ਜਿਹਦੇ ਵਿੱਚ ਸਾਡੇ 18 ਸਾਥੀ ਸ਼ਹੀਦ ਹੋਏ, ਮੇਘਰਾਜ ਭਗਤੋਆਣਾ, ਜਗਪਾਲ ਸੇਲਵਰਾ, ਗੁਰਜੰਟ ਢਿੱਲਵਾਂ, ਮਾਤਾ ਸਦਾ ਕੌਰ ਸਮੇਤ, ਔਰ 36 ਜਣੇ ਜ਼ਖਮੀ ਹੋਏ ਸੀਗੇ। ਇਹ ਕਾਂਡ ਉਸ ਮੌਕੇ ਦੇ ਫਿਰਕਾ ਪ੍ਰਸਤਾਂ ਦੇ ਵੱਲੋਂ ਵਰਤਾਇਆ ਗਿਆ ਸੀ। ਜਿੱਥੇ ਆਪਾਂ ਖੜੇ ਹਾਂ, ਇੱਥੋਂ ਗਲੀ ਥਾਣੀ ਆਏ, ਧਰਮਸ਼ਾਲਾ ਦੇ ਵਿੱਚ ਇੱਕ ਸੱਭਿਆਚਾਰਕ ਸਮਾਗਮ ਸੀਗਾ ਔਰ ਤਾਂ ਉਹਨਾਂ ਨੇ ਸ਼ਰੇਆਮ ਗੋਲੀਆਂ ਜਿਹੜੀਆਂ ਚਲਾਈਆਂ, ਬੰਬ ਚਲਾਏ ਇੱਥੇ, ਜਿਹਦੇ 'ਚ ਸਾਡੇ 18 ਬੰਦੇ ਸ਼ਹੀਦ ਤੇ 36 ਜ਼ਖਮੀ ਹੋ ਗਏ ਸੀਗੇ। ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਹਰ ਸਾਲ ਸਮਾਗਮ ਕਰ ਰਹੇ ਹਾਂ। ਉਸੇ ਕੜੀ ਦੇ ਤਹਿਤ ਅੱਜ ਦਾ ਇਹ ਸਮਾਗਮ ਕੀਤਾ ਜਾ ਰਿਹਾ।
ਪ੍ਰਧਾਨ ਜੀ, ਇੱਕ ਇਹ ਦੱਸੋ ਵੀ ਆਉਣ ਦਾ ਕਾਰਨ, ਤੁਸੀਂ ਬੈਠੇ ਸੀ, ਸ਼ਾਂਤੀਪੂਰਵਕ ਕਰ ਰਹੇ ਸੀਗੇ ਪ੍ਰੋਗਰਾਮ ਨੂੰ, ਆਉਣ ਦਾ ਕਾਰਨ ਕੀ ਲੱਗਿਆ? ਕੀ ਵਿਚਾਰਧਾਰਾ ਵਿੱਚ ਫਰਕ ਸੀ, ਕੀ ਸੀ?
ਇਸ ਹਮਲੇ ਦਾ ਕਾਰਨ ਤਾਂ ਇਹ ਹੈ ਕਿ ਉਹ ਚਾਹੁੰਦੇ ਸੀ ਕਿ ਜੋ ਅਸੀਂ ਕਹਿੰਦੇ ਉਹੀ ਸੱਚ ਆ। ਉਹ ਲੋਕਾਂ ਦੇ ਵਿੱਚ ਧਰਮ ਦੇ ਪਰਦੇ ਦੇ ਥੱਲੇ ਕਿ ਕਿਹਨੇ ਪੱਗ ਬੰਨ੍ਹਣੀ ਆ, ਕਿਹਨੇ ਨਹੀਂ ਬੰਨ੍ਹਣੀ, ਦਾੜ੍ਹੀ ਰੱਖਣੀ ਆ, ਕੁੱਤੇ ਬੰਨ੍ਹ ਕੇ ਰੱਖੋ, ਕੀ ਫਸਲਾਂ ਕਿਹੋ ਜਿਹੀਆਂ ਬੀਜੋ, ਕਿਹੋ ਜਿਹੀਆਂ ਨਾ ਬੀਜੋ, ਇਸ ਕਿਸਮ ਦੇ ਨਾਲ ਲੋਕਾਂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਨਾਲ ਤਬਾਹ ਕਰ ਰਹੇ ਸੀ ਉਹ। ਔਰ ਦੂਸਰੇ ਪਾਸੇ ਉਹਨਾਂ ਨੂੰ ਨੱਪਣ ਦੇ ਨਾਂ ਥੱਲੇ, ਅਮਨ ਕਾਨੂੰਨ ਨੂੰ ਬਹਾਲ ਰੱਖਣ ਦੇ ਨਾਂ ਥੱਲੇ ਪੰਜਾਬ ਦੀ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ ਸੀਗੀਆਂ। ਉਹ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਸੀ। ਇਸ ਕਰਕੇ ਫਰੰਟ ਇਹਨਾਂ ਦੋਨਾਂ ਦਹਿਸ਼ਤਗਰਦੀਆਂ ਦੇ ਵਿਰੋਧ ਚ ਨਿੱਤਰਿਆ ਹੋਇਆ ਸੀਗਾ। ਤੇ ਆਹ ਜਿਹੜੀ ਸੰਘਰਸ਼ ਇਹ ਇਸ ਤਰ੍ਹਾਂ ਦੇ ਜਿਹੜਾ ਚੱਲ ਰਿਹਾ ਕਾਲਾ ਦੌਰ ਆ, ਇਹਦੇ ਨਾਲ ਲੋਕਾਂ ਦੇ ਜਿਹੜੇ ਜਮਾਤੀ ਸੰਘਰਸ਼ ਆ ਉਹ ਠੱਪ ਹੋ ਰਹੇ ਆ। ਤੇ ਜਿਹੜੀਆਂ ਫਿਰਕਿਆਂ ਦੇ ਆਧਾਰ ਤੇ ਵੰਡੀਆਂ, ਜਿਹੜੀਆਂ ਪਹਿਲਾਂ 47 ਝੱਲੀ ਲੋਕਾਂ ਨੇ, ਉਸ ਤਰ੍ਹਾਂ ਦੀਆਂ ਵੰਡੀਆਂ ਜਿਹੜੀਆਂ ਇਹ ਪਾਉਣੀਆਂ ਗਲਤ ਆ। ਤੇ ਅਸੀਂ ਦੇਖਿਆ ਕਿ 47 ਦੀ ਵੰਡੀ ਨੇ ਲੋਕਾਂ ਨੂੰ ਕੀ ਦਿੱਤਾ, 10 ਲੱਖ ਲੋਕ ਮਾਰੇ ਗਏ ਉਦੋਂ, ਪਰ ਲੋਕਾਂ ਨੂੰ ਮਿਲਿਆ ਕੁਛ ਨਹੀਂ ਉਹਦੇ ਵਿੱਚੋਂ। ਇਸ ਕਰਕੇ ਇਹਦਾ ਵਿਰੋਧ ਕੀਤਾ ਜਾ ਰਿਹਾ ਸੀਗਾ।
ਪ੍ਰਧਾਨ ਜੀ, ਕਿਤੇ ਨਾ ਕਿਤੇ ਉਹ ਦੌਰ ਦੀ ਗੱਲ ਚੱਲਦੀ ਆ, ਉਦੋਂ ਸਿੱਖ ਧਰਮ 'ਚ ਤੇ ਕਾਮਰੇਡਾਂ ਦਾ ਇੱਕ ਜਿਹੜਾ ਹੈਗਾ ਸਿੱਖ ਵਰਸਸ ਕਾਮਰੇਡ ਬਣਾ ਕੇ ਪੇਸ਼ ਕੀਤਾ ਸਰਕਾਰ ਨੇ, ਉਸ ਬਾਰੇ ਕੀ?
ਸਿੱਖਾਂ ਦਾ ਤੇ ਕਾਮਰੇਡਾਂ ਦਾ ਤਾਂ ਕੋਈ ਰੌਲਾ ਨਹੀਂ, ਫਿਰਕਾ ਪ੍ਰਸਤਾਂ ਨਾਲ ਰੌਲਾ ਹੈਗਾ, ਉਹਦਾ ਰੌਲਾ ਨਹੀਂ। ਅਸੀਂ ਕਹਿੰਦੇ ਆ ਕਿ ਧਰਮ ਹਰ ਇੱਕ ਨੂੰ ਆਪਣਾ ਮੰਨਣ ਦਾ ਅਧਿਕਾਰ ਹੈ, ਉਹ ਜਿਹੜਾ ਕੋਈ ਮਰਜ਼ੀ ਧਰਮ ਮੰਨੇ। ਜਦੋਂ ਕਿਸੇ ਨੂੰ ਜਬਰੀ ਕਿਹਾ ਜਾਂਦਾ ਵੀ ਤੂੰ ਆਹ ਧਰਮ ਨਹੀਂ ਆਹ ਧਰਮ ਮੰਨ, ਉੱਥੇ ਆ ਕੇ ਗੜਬੜ ਹੁੰਦੀ ਹੈ। ਇਸੇ ਖਿਲਾਫ ਤਾਂ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਸੀ। ਸਿੱਖੀ ਦਾ ਫਲਸਫਾ ਹੀ ਉਹਨਾਂ ਦੀ ਜਿਹੜੀਆਂ ਉਹ ਲਾਈਨਾਂ ਲੈ ਕੇ ਆਏ ਸੀ, ਉਹਦੇ ਨਾਲ ਟਕਰਾਉਂਦਾ ਸੀ ਸਿੱਖੀ ਨਾਲ ਤਾਂ ਉਹ ਗੱਲ। ਇਸ ਕਰਕੇ ਉਹ ਪੂਰੀ ਤਰ੍ਹਾਂ ਨਾਲ ਗਲਤ ਵਰਤਾਂਤ ਸਿਰਜਣ ਦੀਆਂ ਕੋਸ਼ਿਸ਼ਾਂ, ਇਸ ਲਈ ਉਦੋਂ ਵੀ ਗਲਤ ਸਿਰਜਿਆ ਗਿਆ, ਅੱਜ ਵੀ ਗਲਤ ਸਿਰਜਣ ਦੀਆਂ ਕੋਸ਼ਿਸ਼ਾਂ, ਪਰ ਸੱਚ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ ਹੁੰਦਾ ਗਾ। ਸੱਚ ਹਮੇਸ਼ਾ ਸਿਰ ਚੜ੍ਹ ਕੇ ਬੋਲਦਾ। ਔਰ ਅਸੀਂ ਦੇਖਿਆ ਕਿ ਦਿੱਲੀ ਅੰਦੋਲਨ ਚੱਲਿਆ, ਉਹਦੇ ਵਿੱਚ ਉਦੋਂ ਪਹਿਲਾਂ ਧਰਮਾਂ ਦੀਆਂ, ਜਾਤਾਂ ਦੀਆਂ, ਇਲਾਕਿਆਂ ਦੀਆਂ ਵੰਡੀਆਂ ਪਾਉਣ ਦੀਆਂ ਬਹੁਤ ਕੋਸ਼ਿਸ਼ਾਂ ਸੀਗੀਆਂ, ਪਰ ਜਮਾਤੀ ਸੰਘਰਸ਼ ਨੇ ਉਹ ਸਭ ਵੰਡੀਆਂ ਦੇ ਪੱਤੇ ਪੁੱਟਤੇ ਔਰ ਲੋਕਾਂ ਨੇ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਦਿੱਤਾ।
ਉਸ ਦੌਰ ਦੇ ਵਿੱਚ ਜਦੋਂ ਸੇਵੇਵਾਲਾ ਕਾਂਡ ਉਸ ਦਿਨ ਹੋਇਆ, ਉਸ ਦਿਨ ਸ਼ਾਂਤੀਪੂਰਵਕ ਮਾਹੌਲ ਸੀ, ਅਚਾਨਕ ਆਉਂਦੀ ਆ ਪੁਲਿਸ ਫੋਰਸ ਵੀ ਹੁੰਦੀ ਆ, ਮੰਨ ਲਓ ਇਹੋ ਜਿਹਾ ਕੁਛ ਮਾਹੌਲ ਬਣਦਾ, ਬਾਅਦ 'ਚ ਸਰਕਾਰ ਨੇ ਉਹਦੇ ਤੇ ਕੁਛ ਕੀਤਾ ਨਹੀਂ ਜੀ।
ਦੇਖੋ, ਸਰਕਾਰ ਤਾਂ ਆਪ ਪੂਰੀ ਤਰ੍ਹਾਂ ਨਾਲ ਇੱਧਰਲਿਆਂ ਦੇ ਖਿਲਾਫ ਸੀਗੀ। ਉਹਨਾਂ ਦਿਨਾਂ ਦੇ ਤੁਸੀਂ ਅਖਬਾਰ ਚੱਕੋ, ਇਸ ਕਰਕੇ ਉਹ ਉਹਨਾਂ ਨੇ ਤਾਂ ਸਰਕਾਰੀ ਪ੍ਰਚਾਰ ਮਾਧਿਅਮ ਰਾਹੀਂ ਉਹਨਾਂ ਪੀੜਤ ਕੋਈ ਮਨੋਰਥ ਸੀ, ਸਾਂਝਾ ਮਨੋਰਥ ਸੀਗਾ। ਇਸ ਕਰਕੇ ਸਰਕਾਰ ਦੇ ਜ਼ਬਰ ਦੇ ਖਿਲਾਫ ਵੀ ਸੀ ਇਹ ਫਰੰਟ, ਤੇ ਸਰਕਾਰ ਦੀਆਂ ਅੱਖਾਂ 'ਚ ਰੋੜ ਵਾਂਗੂ ਰੜਕਦਾ ਸੀਗਾ। ਔਰ ਸਰਕਾਰ ਚਾਹੁੰਦੀ ਸੀ ਉਸ ਮੌਕੇ ਕਿ ਆ ਜਾਓ ਤੁਸੀਂ ਸਾਥੋਂ ਹਥਿਆਰ ਲੈ ਲਓ, ਸਾਡੀ ਕਠਪੁਤਲੀ ਬਣ ਜਾਓ। ਫਰੰਟ ਨੇ ਜਵਾਬ ਦਿੱਤਾ ਕਿ ਤੁਹਾਡੇ ਕੋਲੋਂ ਹਥਿਆਰ ਨਹੀਂ ਲਏ ਜਾਣਗੇ, ਜਾਨਾਂ ਦੇ ਖੇਡ ਜਾਂਗੇ ਪਰ ਤੁਹਾਡੇ ਮੂਹਰੇ ਈਨ ਨਹੀਂ ਮੰਨਾਂਗੇ, ਤੁਹਾਡੇ ਹਥਿਆਰ ਨਹੀਂ ਲਏ ਜਾਣਗੇ। ਇਸ ਲਈ ਜਿਹੜੇ ਕੋਈ ਇਲਜ਼ਾਮ ਲਾਉਂਦੇ ਆ ਕਿ ਹਕੂਮਤ ਨਾਲ ਰਲ ਕੇ ਕੀਤਾ,
ਪ੍ਰਧਾਨ ਜੀ, ਕਿਤੇ ਨਾ ਕਿਤੇ ਜਦੋਂ ਸਵਾਲ ਆਉਂਦਾ, ਕਾਮਰੇਡਾਂ ਨੂੰ ਹਮੇਸ਼ਾ ਹੀ ਕਿਹਾ ਜਾਂਦਾ, ਇਸ ਗੱਲੋਂ ਬਦਨਾਮ ਕੀਤਾ ਹੋਇਆ ਵੀ ਇਹ ਹਮੇਸ਼ਾ ਹੀ ਸਿੱਖਾਂ ਦੇ ਜਿਹੜਾ ਖਿਲਾਫ ਚੱਲਦੇ ਆ।
ਇਹ ਗਲਤ ਗੱਲ ਆ, ਫਿਰਕਾ ਪ੍ਰਸਤਾਂ ਦੇ ਖਿਲਾਫ ਆ। ਇਹਦੇ ਵਿੱਚ ਕਿੰਨੀਆਂ ਹੁਣ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਮਤਲਬ ਇਹਨਾਂ ਨਾਲ ਜੁੜੀਆਂ ਹੋਈਆਂ, ਗਦਰੀ ਬਾਬੇ ਆ, ਸਭਨਾਂ ਦੇ ਮਤਲਬ ਉਹਦਾ ਧਾਰਮਿਕ ਉਹਨਾਂ ਦੇ ਲਿਬਾਸ ਨੇ ਸਭਨਾਂ ਦੇ।
ਗਦਰੀ ਬਾਬੇ ਵੀ ਹੋਏ।
ਇਹ ਸਿਰਫ ਕੁਝ ਲੋਕ ਆ ਜਿਹੜੇ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੇ ਆ। ਫਿਰਕਾ ਪ੍ਰਸਤਾਂ ਨਾਲ ਤਾਂ ਰੌਲਾ ਰਹੂਗਾ, ਔਰ ਫਿਰਕਾ ਪ੍ਰਸਤਾਂ ਦੇ ਨਾਲ ਰੌਲਾ ਸਾਡੇ ਬਾਬੇ ਦਾ ਵੀ ਸੀਗਾ, ਪਰ ਉਹਨਾਂ ਨੇ ਉਸ ਫਿਰਕਾ ਪ੍ਰਸਤੀ ਦੇ ਖਿਲਾਫ ਲੜਾਈ ਲੜੀ, ਆਪਣਾ ਪਰਿਵਾਰ ਵਾਰਿਆ, ਆਪਣੀਆਂ ਸ਼ਹਾਦਤਾਂ ਦਿੱਤੀਆਂ, ਪਰ ਈਨ ਨਹੀਂ ਮੰਨੀ। ਇਹ ਕੁਝ ਪੰਜਾਬ ਦੇ ਇਨਕਲਾਬੀਆਂ ਨੇ ਕੀਤਾ। ਹਾਂਜੀ।